ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਲਓ ਜੀ, ਸ਼ਾਮ ਦਾ ਟਾਈਮ ਆ, 6, 6:30 ਵਜੇ ਦਾ, ਤੇ ਆਪਾਂ ਨੇ ਖੋਆ ਕੱਢਿਆ। ਆਹ ਦੇਖੋ, ਆਹ ਜਿਹੜੀ ਕੜਾਹੀ ਦੇ ਵਿੱਚ ਆਪਾਂ ਸਬਜ਼ੀ ਬਣਾਉਂਦੇ ਹੁੰਦੇ ਆ, ਐਨ ਹੈਵੀ ਆ, ਇਹਦੇ ਵਿੱਚ ਹੀ ਨਿਕਲ ਜਾਂਦਾ। ਵੈਸੇ ਤਾਂ ਇਹ ਜਿਹੜੀ 40 ਨੰਬਰ ਵਾਲੀ ਆ, ਉਹ ਲੈ ਲਵੇ ਖੋਆ ਕੱਢਣ ਵਾਸਤੇ। ਹਾਂ, ਤੇ ਇਹ ਹੈਗੀ ਆ 30 ਨੰਬਰ ਵਾਲੀ, ਤੇ ਇਹਦੇ ਵਿੱਚ ਵੀ ਚਲੋ ਨਿਕਲ ਗਿਆ ਜਿਸ ਹਿਸਾਬ ਨਾਲ ਆਪਣਾ ਹੈਗਾ। ਵੀ ਕਿੰਨਾ ਕੁ ਹੋਊ? 1.5 ਕਿਲੋ ਹੋਣਾ ਖੋਆ, ਹਨਾ? ਕਿ 2 ਹੋਏਗਾ? 2 ਹੋਊਗਾ। 2 ਕਿਲੋ ਖੋਆ ਹੈਗਾ। ਹੁਣ ਤਾਂ ਜੀ ਐਨ ਬਣਨ ਤੇ ਆ ਗਿਆ, ਤੇ ਆਪਾਂ ਹੈਲਦੀ ਜਿਹਾ ਬਣਾਵਾਂਗੇ। ਆਹ ਸਮਾਨ ਆਪਣੇ ਕੋਲ ਪੀਸਿਆ ਪਿਆ ਏ, ਮੈਂ ਅੰਮ੍ਰਿਤ ਉਹਨਾਂ ਨੂੰ ਦੁੱਧ ਦੇ ਵਿੱਚ ਪਾ ਕੇ ਦੇ ਦਿੰਦੀ ਹੁੰਦੀ ਆ। ਇਹਦੇ ਵਿੱਚ ਆਪਾਂ ਨੇ, ਲਓ ਜੀ, ਇਹਦੇ ਵਿੱਚ ਆਪਾਂ ਨੇ ਆਹ ਹੈਲਦੀ ਜਿਹੀਆਂ ਪਿੰਨੀਆਂ ਬਣਾਉਣ ਵਾਸਤੇ ਛੋਲੇ ਪਾਏ ਕੇ ਆਹ ਕਰਿਆ ਇਹਨੂੰ। ਛੋਲੇ ਪਾਏ ਹੋਏ ਸੀ, ਭੁੱਜੇ ਹੋਏ ਛੋਲੇ, ਤੇ ਵਿੱਚ ਬਦਾਮ ਪਾਏ ਹੋਏ ਨੇ, ਵਿੱਚ ਮਿਸ਼ਰੀ ਪਾਈ ਹੋਈ ਹੈ, ਵਿੱਚ ਚਾਰੇ ਮਗਜ਼ ਪਾਏ ਹੋਏ ਨੇ, ਤੇ ਇੱਕ ਉਹ ਪੰਪਕਿਨ ਸੀਡ ਪਾਏ ਹੋਏ ਨੇ, ਤੇ ਕਾਫੀ ਕੁਛ ਪਾ ਕੇ ਇਹਨੂੰ ਬਣਾਇਆ ਹੋਇਆ। ਇਹਨੂੰ ਜਦੋਂ ਆਪਾਂ ਉੱਧਰ ਹੁਣ ਮੈਂ ਚਾਸ਼ਣੀ ਰੱਖਦੀ ਹਾਂ, ਚਾਸ਼ਣੀ ਬਣਾ ਕੇ ਇਹਦੇ ਵਿੱਚ ਪਾ ਦਾਂਗੇ ਆਪਾਂ ਖੋਏ ਦੇ ਵਿੱਚ, ਜਦ ਐਨ ਰੜ ਜੂਗਾ। ਬਸ ਰੜਨ ਵਾਲਾ ਹੀ ਆ ਹੁਣ ਇਹ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਤੁਹਾਨੂੰ ਨਾਲ ਹੁੰਦੇ ਦਿਖਾਉਣੀ ਆ। ਲਓ ਜੀ, ਆਹ ਦੇਖੋ, ਲੱਗਣ ਲੱਗ ਗਿਆ ਥੱਲੇ ਹੁਣ ਇਹ।
ਘਿਓ ਛੱਡਤਾ।
ਹਾਂ, ਐਨ ਲਾਲ ਹੋ ਗਿਆ ਖੋਆ ਭੁੱਜ ਕੇ। ਤੇ ਇੱਧਰ ਮੈਂ ਪਾਣੀ ਰੱਖ ਲਿਆ, ਦੇਖੋ, ਅੱਧਾ ਕੁ ਗਲਾਸ ਪਾਣੀ ਦਾ ਹੋਊਗਾ ਸਟੀਲ ਦਾ। ਤੇ ਇਹਦੇ ਵਿੱਚ ਆਹ ਦੇਖੋ, ਆਪਾਂ ਨੇ ਚੀਨੀ ਪਾਤੀ ਥੋੜ੍ਹੀ ਜਿਹੀ, ਮੈਂ ਚੀਨੀ ਹੋਰ ਪਾਉਂਗੀ।
ਉਹ ਕਹਿੰਦਾ ਕਹਿੰਦਾ ਗਾਜਰਾਂ।
ਹੈਲੋ। ਆਹ ਲਓ ਜੀ, ਆਪਾਂ ਨੇ ਥੋੜ੍ਹੀ ਜਿਹੀ ਚੀਨੀ ਹੋਰ ਪਾਤੀ ਹੈ, ਮੈਂ ਕਿਹਾ ਘੱਟ ਨਾ ਰਹਿ ਜੇ ਥੋੜ੍ਹੀ ਜਿਹੀ। ਤੇ ਬਸ ਹੁਣ ਇਹ ਰਿੱਝਣ ਲੱਗ ਜਾਂਦੀ ਹੈ, ਇੱਧਰ ਚਾਸ਼ਨੀ ਬਣ ਜੇਗੀ। ਲਓ ਜੀ, ਨਾਲ ਹੀ ਸਾਡਾ ਰੋਟੀ ਦਾ ਵੀ ਪ੍ਰੋਗਰਾਮ ਚੱਲ ਰਿਹਾ। ਤੇ ਸਾਗ ਬਣਾਇਆ ਹੋਇਆ ਸੀ ਆਪਾਂ ਨੇ, ਆਹ ਦੇਖੋ। ਤੇ ਇਹ ਪਹਿਲਾਂ ਦਾ ਬਣਾਇਆ ਹੋਇਆ ਸੀ, ਹੁਣ ਇਹਨੂੰ ਗਰਮ ਕਰਕੇ ਖਾ ਲਾਂਗੇ। ਤੇ ਰੋਟੀਆਂ ਮੱਕੀ ਦੀਆਂ ਹੁਣ ਬਣਾ ਕੇ ਗਰਮ ਡੱਬੇ ਦੇ ਵਿੱਚ ਰੱਖ ਲਈਆਂ। ਅੱਧੇ ਕੁ ਜਣਿਆਂ ਨੇ ਖਾ ਲਈ, ਅੱਧੇ ਕੁ ਨੇ ਖਾਣੀ ਹੈ ਹਲੇ।
ਖਾ ਲੈਣਗੇ।
ਹਾਂ, ਉਹ ਰਿੱਝਣ ਲੱਗ ਗਈ ਬੀਬੀ ਚਾਸ਼ਨੀ ਆਪਣੀ, ਆਹ ਦੇਖੋ। ਕੋਈ ਨੀ, ਤੁਸੀਂ ਇਹਨੂੰ ਹੀ ਦੇਖ ਲਓ, ਮੈਂ ਦੇਖਦੀ ਹਾਂ ਉਹਨੂੰ, ਕਿਤੇ ਆ ਨਾ ਮੱਚ ਜੇ, ਉਹਨੂੰ ਨਹੀਂ ਕੁਛ ਹੁੰਦਾ ਹੈਗਾ। ਲਓ ਜੀ, ਇੱਧਰ ਸਾਗ ਧਰ ਲਿਆ ਮਾਸੀ ਨੇ।
ਐਂ ਤਾਂ ਫਿਰ ਐਂ।
ਬੀਬੀ ਕਹਿੰਦੇ ਹਜੇ ਤਾਂ ਲੱਡੂਆਂ ਦੀ ਚਾਹਣੀ ਹੋਈ ਆ, ਵੀ ਉਹਦੀ ਨਹੀਂ ਹੈਗੀ। ਖੋਏ ਦੀ, ਖੋਏ ਦੀ ਥੋੜ੍ਹੀ ਜਿਹੀ ਜ਼ਿਆਦਾ ਰੜਨੀ ਪੈਂਦੀ ਆ।
ਫਿਰ ਨਹੀਂ ਪਤਲੀਆਂ ਰਹਿ ਜਾਂਦੀਆਂ, ਪਤਲਾ।
ਨਾਲੇ ਫਿਰ ਖਰਾਬ ਵੀ ਜਲਦੀ ਹੋ ਜਾਂਦਾ। ਜੇ ਐਨ ਰਾੜੀ ਹੋਈ ਹੋਵੇ ਖੋਆ ਤੇ ਚਾਸ਼ਨੀ, ਫਿਰ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਹੁਣ ਬਾਹਰਲੀਆਂ ਭੈਣਾਂ ਕਹਿਣਗੀਆਂ, ਸਾਡਾ ਖੋਆ ਖਾਣ ਨੂੰ ਜੀ ਕਰਿਆ ਹੋਇਆ। ਹੋਰ?
ਭਾਈ ਖਾ ਲਓ।
ਹਾਂ। ਲਓ ਜੀ, ਆਪਾਂ ਨੇ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਸੀ ਪਾਈ, ਕਿਉਂਕਿ ਸ਼ਹੀਦੀ ਦਿਵਸ ਚੱਲ ਰਿਹਾ ਸੀਗਾ, ਤਾਂ ਕਰਕੇ ਜੀ ਨਹੀਂ ਕਰਦਾ। ਐ ਹੁੰਦਾ ਵੀ ਉਹ ਵੀਡੀਓ ਬਣਾਉਣ ਨੂੰ ਸਮਾਂ ਲਾਵਾਂਗੇ, ਉਹੀ ਪਾਠ ਕਰ ਲੈਂਦੇ ਹਾਂ ਆਪਣਾ, ਤੇ ਤਾਂ ਕਰਕੇ ਨਹੀਂ ਸੀ ਪਾਈ। ਨਾਲੇ ਵੀਡੀਓ ਤਾਂ ਸਾਰਾ ਸਾਲ ਪੈਂਦੀਆਂ ਹੀ ਰਹਿੰਦੀਆਂ ਨੇਗੀਆਂ।
ਉਹਦੇ ਨਾਲ ਵੀ ਕਿੱਥੇ ਜੀ ਕਰਦਾ ਵੀਡੀਓ।
ਮੈਨੂੰ ਲੱਗਦਾ 15-20 ਦਿਨ ਹੋ, 20 ਦਿਨ ਹੋ ਗਏ ਮੈਨੂੰ ਲੱਗਦਾ, ਹਨਾ?
ਕਰਦਾ।
ਕਰ ਦੋ। ਲਓ ਜੀ, ਹੋ ਗਈ, ਬੁਲਬੁਲੇ ਆਉਣ ਲੱਗ ਗਏ ਆਪਣੀ ਉਹਦੇ ਵਿੱਚ ਚਾਸ਼ਨੀ ਨੂੰ। ਆ ਦੇ, ਹੁਣ ਤਾਂ ਬੀਬੀ ਰੜਨ ਲੱਗ ਗਈ, ਬਸ ਥੋੜੀ ਜਿਹੀ ਕੱਚ ਆ। ਲਓ ਜੀ, ਅੱਜ ਤਾਂ ਤੁਹਾਨੂੰ ਭੈਣਾਂ ਨੂੰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਇੱਧਰ ਮੱਕੀ ਦੀਆਂ ਰੋਟੀਆਂ ਸਾਗ ਨਾਲ, ਹੋਰ ਇੱਧਰ ਨਾਲ ਖੋਆ। ਹੋਰ ਇਹ ਵੀ ਇਕੱਠੀਆਂ ਚੀਜ਼ਾਂ ਕਦੇ ਹੀ ਮਿਲਦੀਆਂ ਨੇ। ਕਦੇ ਸਾਗ ਬਣਿਆ ਹੁੰਦਾ, ਕਦੇ ਖੋਆ, ਹਨਾ? ਅੱਜ ਤੁਹਾਨੂੰ ਦੋਏ ਕੁਝ ਮਿਲ ਗਿਆ। ਆਹ ਦੇਖੋ ਜੀ, ਐਨ ਝੱਗ ਆਉਣ ਲੱਗ ਗਈ। ਬਸ ਹੁਣ ਇਹਦੀ ਦੁਬਾਰੇ ਚੀਨੀ ਬਣਨ ਲੱਗ ਜਾਂਦੀ ਹੈ ਜਦੋਂ, ਉਦੋਂ ਸਮਝੋ ਕਿ ਚਾਸ਼ਨੀ ਪੱਕ ਗਈ ਆ। ਪਹਿਲਾਂ ਇੱਕ ਤਾਰ ਦੀ ਸੀ, ਹੁਣ ਦੋ ਤਾਰ ਦੀ ਹੋ ਗਈ, ਇਕੱਠੀ ਤਾਰ ਦੀ। ਬਸ ਹੁਣ ਤਾਂ ਤਾਰ ਟੁੱਟਣੀ ਹੀ ਨਹੀਂ।
ਹਾਂ, ਖੰਡ ਬਣਨ ਲੱਗ ਜਾਂਦੀ ਹੈ, ਖੰਡ ਬਣਨ ਲੱਗ
ਆ ਦੇ, ਜਦੋਂ ਐ ਪਤਾ ਲੱਗ ਜਾਂਦਾ, ਜਦੋਂ ਐ ਤਾਰ 'ਚ ਉਹ ਹੋਣ ਲੱਗ ਜਾਂਦੀ ਹੈ ਵੀ ਬਣ ਗਈ ਦੁਬਾਰੇ। ਲਓ ਜੀ, ਐਨ ਬਣ ਗਈ ਆ ਇਹ ਆਪਣੀ ਇੱਕ ਤਾਰ ਦੀ। ਹੁਣ ਚੱਕ ਕੇ ਮੈਂ ਇਹਨੂੰ ਇਹਦੇ ਵਿੱਚ ਹੀ ਪਾ ਦੂੰਗੀ, ਖੋਏ ਦੇ। ਇੱਕ ਮਿੰਟ, ਮੇਰੇ ਤੋਂ ਕੈਮਰਾ ਬੰਦ ਕਰਕੇ ਪਊਗੀ ਜੀ। ਲਓ ਜੀ, ਵਿੱਚ ਹੀ ਆਪਾਂ ਉਹ ਸਮਾਨ ਪਾ ਦਿੰਦੇ ਆ ਥੋੜਾ ਜਿਹਾ ਬਦਾਮ ਬਦੂਮ। ਬੀਬੀ, ਅੱਜ ਥੋੜਾ ਥੋੜਾ ਖੋਆ ਪਾ ਕੇ ਹਿਲਾ ਲਿਓ, ਹਨਾ? ਉਹਦੇ ਵਿੱਚ ਲੱਗੀ ਹੋਈ ਆ, ਆਹ ਮਿੱਠਾ ਜਿਹਾ। ਲਓ ਜੀ, ਇਹਨੂੰ ਐਂ ਕਰਕੇ ਘੋਟ ਲਵੇ, ਫਿਰ ਜ਼ਿਆਦਾ ਸਵਾਦ ਹੋ ਜਾਂਦਾ। ਤੁਹਾਨੂੰ ਵੀ ਫੋਨ ਵਿੱਚ ਦੀ ਖੁਸ਼ਬੂ ਆਉਂਦੀ ਹੋਣੀ ਮੈਨੂੰ ਲੱਗਦਾ।
ਆਹੋ।
ਲਓ ਜੀ, ਪ੍ਰਾਂਤ ਨੂੰ ਆਪਾਂ ਥੋੜਾ ਥੋੜਾ ਘਿਓ ਲਾ ਲਿਆ। ਆਹ ਸੋਨੇ ਦੀ ਪ੍ਰਾਂਤ ਦੇ ਵਿੱਚ ਖੋਆ ਜਮਾਵਾਂਗੇ ਹੁਣ ਆਪਾਂ। ਲਓ ਜੀ, ਆ ਜਮਾਤਾ। ਆ ਬੀਬੀ ਹੋਣਾਂ ਨੇ ਕੋਸਾ ਕੋਸਾ ਖਾਣ ਵਾਸਤੇ ਰੱਖ ਲਿਆ ਤੇ ਗਰਮ ਗਰਮ ਵਧੀਆ ਲੱਗਦਾ। ਇੱਧਰ ਅੰਮ੍ਰਿਤ ਦਾ ਪਾਤਾ। ਇਹਦੀਆਂ ਸਵੇਰੇ ਫਿਰ ਆਪਾਂ ਬਰਫੀਆਂ ਕੱਟ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਪਿਓਰ ਵੈਲਵਟ ਦਾ ਸੂਟ ਰੈਡੀ ਹੋਇਆ।
ਤੇ ਟੋਟਲੀ ਹੈਂਡ ਵਰਕ ਆ, ਬਾਜੂ ਵਰਕ ਤੇ ਆ ਗਲੇ ਦਾ ਵਰਕ ਹੈਗਾ ਤੇ ਆ ਦੁਪੱਟਾ ਪਿਓਰ ਚਿਨੋਨ ਦਾ ਲੱਗਾ ਹੋਇਆ, ਆ ਦੇਖੋ। ਤੇ ਆਹ ਸਲਵਾਰ ਵਰਕ ਹੈਗਾ, ਪਿਓਰ ਕਰੇਪ ਦੀ ਸਲਵਾਰ ਆ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ 7087502051 ਆਪਣਾ ਕੰਟੈਕਟ ਨੰਬਰ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆ ਫਰੋਜ਼ੀ ਕਲਰ ਦਾ ਪਿਓਰ ਰਾਅ ਸਿਲਕ ਖਾਦੀ ਕਹਿ ਦਿੰਦੇ ਆ ਇਹਨੂੰ, ਤੇ ਸੂਟ ਰੈਡੀ ਹੋਇਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਆ ਦੇਖੋ, ਆ ਘੇਰੇ ਤੇ ਵਰਕ ਤੇ ਆ ਬਾਜੂ ਵਰਕ ਝਿਲਮਿਲ ਝਿਲਮਿਲ ਕਰ ਰਿਹਾ ਤੇ ਇੱਥੇ ਪੋਟਲੀਜ਼ ਲਗਾ ਦਿੱਤੀਆਂ ਤੇ ਆ ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ, ਆ ਦੇਖੋ। ਤੇ ਆ ਦੁਪੱਟਾ, ਆ ਦੇਖੋ ਦੁਪੱਟਾ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051। ਤੇ ਇਹਦੇ ਵਿੱਚ ਜਾਲ ਬਣਿਆ ਹੋਇਆ ਹੈਂਡ ਵਰਕ ਦਾ, ਟੋਟਲੀ ਹੈਂਡ ਵਰਕ ਸੂਟ ਹੈਗਾ ਇਹ। ਲਓ ਜੀ, ਆ ਦੇਖੋ। ਲਓ ਜੀ, ਆਪਾਂ ਨੇ ਹੁਣ ਜਿਹੜਾ ਰਾਤ ਦਾ ਖੋਆ ਜਮਾਇਆ ਹੋਇਆ ਸੀਗਾ, ਉਹਨੂੰ ਕੱਟ ਲਈਏ। ਆ ਦੇਖੋ, ਇਧਰੋਂ ਥੋੜਾ ਜਿਹਾ ਕਿਸੇ ਨੇ ਖਾਣਾ ਹੋਣਾ, ਤੋੜ ਕੇ ਖਾ ਲਿਆ।
ਤੋੜ ਕੇ ਖਾ ਲਿਆ।
ਹੋਰ ਬਿੱਲੀ ਦੇ ਸਰਾਣੇ ਦੁੱਧ ਨਹੀਂ ਜੰਮਦਾ ਫਿਰ।
ਹੋਰ ਕਿੱਥੇ ਜੰਮਦਾ?
ਐਨ ਮੋਟਾ ਹੋ ਜਮਾਇਆ ਹੋਇਆ। ਬੀਬੀ ਕਹਿੰਦੇ ਚੱਲ ਵੀ ਕੋਈ ਗੱਲ ਨਹੀਂ ਮੋਟੇ ਨੂੰ, ਮੈਨੂੰ ਤਾਂ ਐਸੀ ਵੀ ਚੱਲ ਦੋ ਚ ਜਮਾ ਲੈਂਦੇ ਆ।
ਉਹ ਮਹਾਂ ਚੱਲ ਅਗਲਾ।
ਇੱਧਰ ਲੱਡੂ ਵੀ ਨੇ ਭੈਣੇ, ਲੱਡੂ ਵੀ ਛਕੋ। ਪੰਜੀਰੀ, ਸੌਰੀ, ਪੰਜੀਰੀ ਵੀ ਆ। ਆ ਦੇਖੋ, ਤੇ ਲੱਡੂ ਇਹਦੇ ਵਿੱਚ ਨੇ, ਪੰਜੀਰੀ ਇਹਦੇ ਵਿੱਚ ਹੈ। ਸਾਰਾ ਕੁਝ ਖਾਓ। ਆ ਅਲਸੀ ਦੇ ਲੱਡੂ ਨੇ, ਆ ਦੇਖੋ। ਤੇ ਆ ਪੰਜੀਰੀ ਆ, ਦੂਜੇ ਲੱਡੂ ਵੀ ਹੈਗੇ ਨੇ ਜੇ ਖਾਣੇ ਨੇ। ਲਓ ਜੀ, ਆ ਦੂਸਰੇ ਲੱਡੂ ਨੇ, ਉੱਤੇ ਨਾਰੀਅਲ ਦਾ ਉਹ ਕਰਿਆ ਹੋਇਆ, ਬੂਰਾ ਪਾਇਆ ਹੋਇਆ। ਇਹ ਤਾਂ ਮੁੱਲ ਦੇ ਹੀ ਨੇਗੇ, ਬਾਕੀ ਉਹ ਸਾਰਾ ਸਮਾਨ ਘਰ ਦਾ ਆਪਾਂ ਨੇ ਤਿਆਰ ਕੀਤਾ।
ਲੈ, ਲੈ ਖਾਓ, ਦੇਖੋ।
ਬੀਬੀ ਕਹਿੰਦੇ ਲੈ ਖਾ ਲਓ ਭਾਈ। ਹੋਰ ਬਹੁਤ ਟੇਸਟੀ ਬਣਿਆ। ਰਾਤ ਅਸੀਂ ਗਰਮ ਗਰਮ ਦਾ ਟੇਸਟ ਕਰਿਆ ਸੀਗਾ। ਤੇ ਬਾਹਰ ਤੁਹਾਨੂੰ ਮੌਸਮ ਦਿਖਾ ਕੇ ਲੈ ਕੇ ਆਉਂਦੀ ਆ। ਇੰਨੀ ਠੰਡ ਹੋਈ ਹੋਈ ਹੈ ਨਾ, ਬਹੁਤ ਜ਼ਿਆਦਾ। ਅੰਮ੍ਰਿਤ ਟਿਊਸ਼ਨ ਤੇ ਗਿਆ, ਅੱਗੇ ਉਹ ਸਕੂਟਰ ਤੇ ਆਂਦਾ ਹੁੰਦਾ। ਅੱਜ ਐ ਤਰੇਲ ਦਾ ਮੀਂਹ ਪੈ ਰਿਹਾ ਸੀਗਾ, ਫਿਰ ਉਹਦੇ ਪਾਪਾ ਗੱਡੀ ਛੱਡ ਕੇ ਆਏ ਨੇ। ਆ ਦੇਖੋ, ਆ ਵੀ ਬੂਟੇ ਆਪਣੇ ਉਹ ਹੋ ਗਏ ਠੰਡ ਨਾਲ, ਮੂੰਹ ਜੇ ਮੋੜ ਰੱਖੇ ਨੇ ਵਿਚਾਰਿਆਂ ਨੇ। ਆਲੇ ਦਾਲੇ ਦਾ ਪੰਛੀ ਦਾ ਆਪਣਾ ਪੂਰਾ ਚਹਿਚਹਾ ਰਹੇ ਨੇ, ਇੰਜੋਏ ਕਰ ਰਹੇ ਨੇ।
ਲਓ ਜੀ, ਬਾਹਰਲਾ ਵੀ ਤੁਹਾਨੂੰ ਦਿਖਾਤਾ, ਅੰਦਰ ਵੀ ਤੁਹਾਨੂੰ ਖੋਆ ਖੂਆ ਛਕਾਤਾ।
ਹੁਣ ਲੈ ਹੁਣ ਮਹਾਂ ਤਿੰਨ ਖੁੰਝੀਆਂ ਕੱਟਦਾ।
ਲਓ ਜੀ, ਆ ਕੱਟੇ ਗਏ ਪੀਸ। ਹਾਂ, ਪਹਿਲਾਂ ਚੌਰਸ ਕੱਟੀਆਂ ਨੇ ਬੀਬੀ ਕਹਿੰਦੇ, ਹੁਣ ਤਿੰਨ ਖੁੰਝੀਆਂ ਲੰਬੀਆਂ ਜਿਹੀਆਂ ਕੱਟਦਾ। ਲਓ ਜੀ, ਆਹ ਦੇਖੋ, ਡਰਾਇੰਗ ਰੂਮ ਦੇ ਵਿੱਚ ਆਪਣਾ ਆਹ ਸਾਰਾ ਸਮਾਨ ਐਂ ਮੈਂ ਇਕੱਠਾ ਕਰਕੇ ਰੱਖਿਆ ਹੋਇਆ ਸੀ। ਕਿਸੇ ਦਾ ਕੋਈ ਆਰਡਰ ਨਹੀਂ ਕੱਢਿਆ ਹੈਗਾ, ਕਿਉਂਕਿ ਸ਼ਹੀਦੀ ਪੁਰਬ ਚੱਲ ਰਹੇ ਸੀਗੇ ਤੇ ਉਵੇਂ ਹੀ ਸਾਰਾ ਸਮਾਨ ਐਵੇਂ ਇਕੱਠਾ ਕਰਕੇ ਰੱਖਿਆ ਹੋਇਆ। ਉੱਥੇ ਮੈਂ ਆਪਣਾ ਲਾਇਆ ਹੋਇਆ ਸੀਗਾ ਬੈੱਡ ਤੇ ਉੱਥੇ ਬੈਠ ਕੇ ਪਾਠ ਕਰਦੀ ਹੁੰਦੀ ਸੀ ਆਪਦੀ ਬੁਟੀਕ ਦੇ ਵਿੱਚ ਹੀ। ਤੇ ਆਹ ਰਜਾਈਆਂ ਰਜੂਈਆਂ ਸਭ ਦਾ ਸਭ ਕੁਛ ਐਦਾਂ ਹੀ ਪਿਆ। ਤੇ ਹੁਣ ਮੈਂ ਉਹ ਕਰੂੰਗੀ, ਸਭ ਦਾ ਤੋਰੂੰਗੀ ਸਮਾਨ ਹੈ ਨਾ, ਰੈਡੀ ਕਰ ਕਰਕੇ ਕੱਪੜਿਆਂ ਦੇ ਨਾਲ। ਤੇ ਆਹ ਜੈਕਟਾਂ ਬਣਵਾਈਆਂ ਸੀਗੀਆਂ ਕਿਸੇ ਭੈਣ ਨੇ, ਲਾਈਟ ਲਾ ਕੇ ਦਿਖਾਉਂਦੀ ਹਾਂ। ਆਹ ਲਓ ਜੀ, ਆਹ ਜੈਕਟਾਂ ਬਣਵਾਈਆਂ ਸੀ ਭੈਣ ਉਹਨਾਂ ਨੇ, ਉਹ ਵੀ ਸਭ ਕੁਛ ਰੈਡੀ ਆ। ਤੇ ਆਹ ਸੂਟ ਵੀ ਰੈਡੀ ਨੇਗੇ, ਪਰ ਭੇਜਿਆ ਨਹੀਂ ਸੀ। ਹੁਣ ਹਿਸਾਬ ਕਿਤਾਬ ਕਰਕੇ ਸਾਰਾ ਸਭ ਦਾ ਸਮਾਨ ਕੱਢਾਂਗੇ। ਤੇ ਚਲੋ ਠੀਕ ਹੈ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਸੈਕਿੰਡ ਉਹ ਹੋ ਗਿਆ ਡੇ ਹੈ ਨਾ, ਤੇ ਹੁਣ ਅਸੀਂ ਆਪਦਾ ਰੋਟੀ ਪਾਣੀ ਕਰਨਾ ਸਵੇਰ ਦਾ। ਪਹਿਲਾਂ ਆਪਾਂ ਰਾਤ ਤੋਂ, ਕੱਲ੍ਹ ਤੋਂ ਵੀਡੀਓ ਸ਼ੁਰੂ ਕਰੀ ਸੀਗੀ। ਹਾਂ, ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਸਾਰਿਆਂ ਨੂੰ, ਤੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੋ। ਸਭ ਤੋਂ ਪਹਿਲਾਂ ਤਾਂ ਗੁਰੂ ਦੇ ਲੜ ਲੱਗੋ ਸਾਰੇ ਪਿਆਰੇ, ਹੈ ਨਾ? ਤੇ ਤਰੱਕੀਆਂ ਕਾਮਯਾਬੀਆਂ ਤਾਂ ਬਾਅਦ 'ਚ ਨੇ, ਪਹਿਲਾਂ ਗੁਰੂ ਦੇ ਲੜ ਲੱਗੋ, ਕਿਉਂਕਿ ਉਹਨਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਹਾਂ ਹਾਂ
ਕਰਨ ਵਾਲੇ ਨੇ, ਦੇਣ ਵਾਲੇ ਨੇ।
ਹਾਂ, ਉਹਨਾਂ ਨੇ ਆਪ ਹੀ ਦੇ ਦੇਣੀਆਂ ਨੇ ਤਰੱਕੀਆਂ ਕਾਮਯਾਬੀਆਂ ਤਾਂ ਜਦੋਂ ਲੜ ਲੱਗ ਗਏ ਉਹਨਾਂ ਦੇ। ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।